ਅਸਲ ਦੇ ਵਿੱਚ ਸਾਨੂੰ ਲੱਗੀ ਤਾਂ ਪਾਣੀ ਦੀ ਪਿਆਸ ਹੈ, ਇਹ ਕਹਿੰਦੇ ਨਹੀਂ ਜੀ ਤੁਹਾਨੂੰ ਪਾਣੀ ਨਹੀਂ ਦੇਣਾ, ਤੁਸੀਂ ਰੋਟੀ ਹੋਰ ਖਾਓ। ਜਦੋਂ ਰੋਟੀ ਦੀ ਭੁੱਖ ਲੱਗੀ ਆ ਤਾਂ ਇਹ ਕਹਿੰਦੇ ਨਹੀਂ ਜੀ ਪਾਣੀ ਪੀ ਕੇ ਕੰਮ ਚਲਾਓ।
ਵੀ ਕੋਈ ਗੱਲ ਨਹੀਂ ਜੀ, ਤੁਸੀਂ ਘਰ ਜਾਓ, ਐਮਐਸਪੀ ਹੋਊਗੀ, ਪਰਚੇ ਕੈਂਸਲ ਹੋਣਗੇ, ਕਈ ਗੱਲਾਂ ਉਹਨਾਂ ਨੇ ਆਖੀਆਂ ਪਰ ਉਹ ਪੂਰੀਆਂ ਨਹੀਂ ਕੀਤੀਆਂ। ਕਿ
ਇਹ ਬਹੁਤ ਜ਼ਿਆਦਾ ਕੱਟੜ ਬੰਦਾ ਹੈ। ਇਹ ਸਵਾਮੀਨਾਥਨ ਨੂੰ ਇੱਕ ਪਾਸੇ ਤਾਂ ਭਾਰਤ ਰਤਨ ਦੇ ਰਿਹਾ, ਦੂਜੇ ਪਾਸੇ ਉਹਦੀਆਂ ਹੀ ਦਿੱਤੀਆਂ ਹੋਈਆਂ ਸਿਫਾਰਸ਼ਾਂ ਜਿਹੜੀਆਂ ਉਹਨੇ ਕੀਤੀਆਂ ਕਿਸਾਨਾਂ ਲਈ ਉਹ ਨਹੀਂ ਦੇ ਰਿਹਾ। ਕੀ ਇਹ ਗੱਲ ਥੋੜੀ ਇਹਦੀ?
ਮੈਂ ਪਿਛਲੇ ਇੱਕ ਅੰਦੋਲਨ ਦੀ ਗੱਲ ਕਰ ਲੈਣਾ। ਇਹਨਾਂ ਨੇ ਕਿਸਾਨਾਂ ਨੇ ਥੋੜਾ ਚਿਰ ਜਦੋਂ ਆਪਣਾ ਛੇ ਸੱਤ ਕੁ ਮਹੀਨੇ ਅੱਠ ਕੁ ਮਹੀਨੇ ਅੰਦੋਲਨ ਚੱਲਿਆ ਤਾਂ ਇਹ ਕਹਿੰਦੇ ਜੀ ਅਸੀਂ ਅੱਠ ਸੌ ਕਰੋੜ ਦਾ ਟੋਲ ਪਲਾਜ਼ੇ ਬੰਦ ਕਰਕੇ ਸਰਕਾਰ ਨੂੰ ਘਾਟਾ ਦੇਤਾ। ਤਾਂ ਇਹਨਾਂ ਦੇ ਅੰਕੜੇ ਕਹਿੰਦੇ ਸੀ ਅਸੀਂ ਤੇਰਾਂ ਹਜ਼ਾਰ ਕਰੋੜ ਦਾ ਮਤਲਬ ਘਾਟਾ ਦਿੱਤਾ ਸਰਕਾਰ ਨੂੰ ਟੋਲ ਪਲਾਜ਼ੇ ਬੰਦ ਕਰਕੇ। ਪਰ ਕਿਸੇ ਨੂੰ ਇਹ ਨਹੀਂ ਪਤਾ ਕਿ ਮੋਦੀ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦੇ ਨਾਲ ਮਿਲ ਕੇ ਤੁਹਾਡਾ ਡੀਜ਼ਲ ਪੈਟਰੋਲ ਗੈਸ ਮਹਿੰਗੀ ਕਰਕੇ ਤੁਹਾਡੀਆਂ ਜੇਬਾਂ ਦੇ ਵਿੱਚੋਂ ਚਾਰ ਲੱਖ ਕਰੋੜ ਰੁਪਈਆ ਕੱਢ ਲਿਆ।
ਮੈਂ ਤਾਂ ਕਹਿੰਦਾ ਐਸੀ ਬੇਵਕੂਫ ਸਰਕਾਰ ਇੰਡੀਆ ਦੀ ਇਸ ਤੋਂ ਪਹਿਲਾਂ ਨਹੀਂ ਵੇਖੀ।
ਚਾਰ ਸੌ ਗੁਣਾ ਵੱਧ ਤੁਹਾਨੂੰ ਲੁੱਟਿਆ ਤੇ ਅਸੀਂ ਖੁਸ਼ ਹੁੰਨੇ ਆ ਜੀ ਅਸੀਂ ਟੋਲ ਪਲਾਜ਼ੇ ਬੰਦ ਕਰਤੇ। ਅਸੀਂ ਹੱਕ ਦੇ ਤਹਿਤ ਉਹਨੂੰ ਹੱਕ ਨੂੰ ਆਪਦੇ ਨੂੰ ਵਰਤਦੇ ਹੋਏ ਦਿੱਲੀ ਜਾਣਾ ਚਾਹੁੰਦੇ ਆ। ਅਸੀਂ haryana ਸਰਕਾਰ ਨੂੰ ਤਾਂ ਕੁਝ ਕਹਿੰਦੇ ਹੀ ਨਹੀਂ। ਅਸੀਂ ਤਾਂ ਹਰਿਆਣੇ ਦੇ ਵਿੱਚ ਦੀ ਜਦੋਂ ਇੱਕ ਦੇਸ਼ ਹੈ ਉਹਦੇ ਵਿੱਚ ਦੀ ਅਸੀਂ ਸੜਕ ਦੇ ਉੱਤੋਂ ਦੀ ਲੰਘ ਕੇ ਜਾਣਾ, ਪਰ ਜੇ ਇਹ ਕਹਿਣਗੇ ਤਾਂ ਫਿਰ ਇਹਨਾਂ ਨੇ ਇਹ ਖਾਲਿਸਤਾਨ ਦੀ ਇੱਕ ਨੀਂਹ ਪੱਥਰ ਆਪਣਾ ਰੱਖਤਾ ਹੈ ਰੋਕਾਂ ਲਾ ਕੇ, ਫਿਰ ਇੱਧਰ ਸਾਡਾ ਖਾਲਿਸਤਾਨ ਹੋ ਗਿਆ, ਉੱਧਰ ਤੁਸੀਂ ਆਪਣਾ ਹਿੰਦੁਸਤਾਨ ਰੱਖ ਲਓ। ਅਸਲ ਦੇ ਵਿੱਚ ਇਹ ਅਡਾਨੀ ਅੰਬਾਨੀ ਦੀ ਸਰਕਾਰ ਹੈ, ਉਹਨਾਂ ਨੂੰ ਕਿਸਾਨਾਂ ਤੋਂ ਖਤਰਾ ਹੈ ਕਿ ਅਡਾਨੀ ਅੰਬਾਨੀ ਨੂੰ ਅਸੀਂ ਦੇਵਾਂਗੇ ਕਿਵੇਂ, ਇਹ ਇਹਨਾਂ ਦੇ ਪਰਦੇ ਖੋਲ੍ਹਦੇ ਆ। ਤੇ ਮੈਂ ਨੌਜਵਾਨਾਂ ਨੂੰ ਤੁਹਾਡੇ ਥਰੂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਇਹ ਅਥਰੂ ਗੈਸ ਦਾ ਗੋਲਾ ਆਉਂਦਾ, ਜਦ ਤੱਕ ਉਹ ਫੁੱਟਦਾ ਨਹੀਂ, ਜਦ ਤੱਕ ਉਹ ਆਵਾਜ਼ ਨਹੀਂ ਕਰਦਾ, ਤਦ ਤੱਕ ਗੋਲੇ ਨੂੰ ਹੱਥ ਨਾ ਪਾਉਣ।
ਮੌਜੂਦ ਆ Central Punjab TV ਦੇਖ ਰਹੇ ਹੋ ਤੁਸੀਂ, ਜਿੱਥੇ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਕਾਫੀ ਜਥੇਬੰਦੀਆਂ ਐਂਟਰ ਹੋ ਰਹੀਆਂ ਨੇ, ਪਹੁੰਚ ਰਹੇ ਨੇ। ਸੋ ਸਾਬਕਾ ਸੈਨਿਕਾਂ ਦੀ ਟੀਮ ਇੱਥੇ ਪਹੁੰਚੀ ਆ, shambhu border ਇੱਥੇ ਪਹੁੰਚੇ ਨੇ, ਕਰਦਿਆਂ ਗੱਲਬਾਤ। ਹਾਂਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਕਿਰਪਾਲ ਸਿੰਘ ਬਾਦੀਆਂ ਜੀ, ਧਰਮੀ ਫੌਜੀ।
ਠੀਕ ਹੈ ਜੀ ਕਿਰਪਾਲ ਸਿੰਘ ਜੀ, ਸਾਰੇ ਸਾਬਕਾ ਸੈਨਿਕ ਪਹੁੰਚੇ ਨੇ ਇੱਥੇ?
ਸਾਰੇ ਸਾਬਕਾ ਸੈਨਿਕ ਨੇ ਜੀ।
ਠੀਕ ਹੈ ਜੀ, ਕਿਵੇਂ ਲੱਗਦਾ ਉਰੇ ਆ ਕੇ ਤੁਸੀਂ ਮਾਹੌਲ ਦੇਖਿਆ, ਕਿਉਂਕਿ ਤੁਸੀਂ ਬਹੁਤ ਲੜਾਈਆਂ ਲੜੀਆਂ ਨੇ ਜੀ, ਜਦੋਂ ਜੌਬ ਕਰੀ ਆ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ, ਪਰ ਅੱਜ ਮਾਹੌਲ ਉਸੇ ਤਰ੍ਹਾਂ ਦਾ, ਕਿਸਾਨ ਕਹਿੰਦੇ ਨੇ ਕਿ ਐਵੇਂ ਬਣਾਤਾ ਜਿਵੇਂ ਦੂਜੇ ਦੇਸ਼ ਨਾਲ ਲੜਾਈ ਹੋ ਰਹੀ ਹੋਵੇ।
ਹਾਂਜੀ।
ਕਿਵੇਂ ਦੇਖਦੇ ਹੋ ਸਾਰੇ ਇਸ?
ਮਾਹੌਲ ਦਾ ਤਾਂ ਅਸੀਂ ਤੁਹਾਨੂੰ ਕਿਹੜੇ ਹਿਸਾਬ ਨਾਲ ਦੱਸੀਏ ਵੀ ਮਾਹੌਲ ਸਾਨੂੰ ਇਹ ਕਿਸ ਤਰ੍ਹਾਂ ਦਾ ਲੱਗ ਰਿਹਾ।
ਜੀ।
ਸਾਨੂੰ ਤਾਂ ਰੋਣ ਆਉਂਦਾ, ਸਾਨੂੰ ਤਾਂ ਇਸ ਦੇਸ਼ ਦੇ ਜਾਣੀ ਜਿਹੜੀ ਉੱਪਰਲੀ ਲੀਡਰਸ਼ਿਪ ਆ ਉਹਨਾਂ ਤੇ ਗੁੱਸਾ ਆ ਰਿਹਾ ਹੈ ਵੀ ਕਿੱਥੇ ਤਾਂ ਤੁਸੀਂ ਇਹਨਾਂ ਨੂੰ ਸੁੱਖੀ ਸਾਂਦੀ ਇਹਨਾਂ ਦੇ ਘਰਾਂ ਦੇ ਵਿੱਚ ਵਿਚਾਰੇ ਜਿਹੜੇ ਸੜਕਾਂ ਤੇ ਤੁਰੇ ਫਿਰਦੇ ਨੇ ਇਹਨਾਂ ਨੂੰ ਬਿਠਾਉਣਾ ਸੀ, ਅੱਜ ਤੁਸੀਂ ਲਿਆ ਲਿਆ ਕੇ ਤੇ ਇਹਨਾਂ ਨੂੰ ਇੱਥੇ ਲਿਆ ਕੇ ਖੜਾ ਕਰ ਦਿੱਤਾ। ਤੇ ਐਡੀ ਬੁਰੀ ਤਰ੍ਹਾਂ ਆ ਹੁਣੀ ਇੱਕ ਜਵਾਨ ਇੱਥੋਂ ਗਿਆ ਏ, ਉਹਦੇ ਵਿਚਾਰੇ ਦੇ ਲੱਤ ਤੇ ਉਹ ਡਿੱਗਾ ਏ ਜਿਹੜਾ ਇਹਨਾਂ ਸੁੱਟਦੇ ਅੱਗੋਂ ਅਥਰੂ ਗੈਸ ਦਾ ਗੋਲਾ, ਤੇ ਇਹ ਇਹ ਇਹਨਾਂ ਨੂੰ ਸਗੋਂ ਉਲਟੀਆਂ ਰੋਕਾਂ ਲਾ ਲਾ ਕੇ ਤੇ ਇਹਨਾਂ ਨੂੰ ਜਾਣੀ ਰੋਕਿਆ ਜਾ ਰਿਹਾ।
ਜੀ।
ਜੇ ਤੁਸੀਂ ਇੰਨੇ ਹੀ ਬਹਾਦਰ ਜੇ ਤੇ ਇਹਨਾਂ ਦੀ ਦਿੱਲੀ ਆਉਣ ਦਿਓ, ਇਹਨਾਂ ਨੂੰ ਗੱਲ ਸੁਣੋ ਇਹਨਾਂ ਦੀ, ਇਹ ਕਹਿਣਾ ਕੀ ਚਾਹੁੰਦੇ ਆ, ਜੋ ਮੰਗਦੇ, ਜਿਹੜੀਆਂ ਚੀਜ਼ਾਂ ਇਹ ਮੰਗਦੇ ਆ। ਚਲੋ ਅਸੀਂ ਐ ਨਹੀਂ ਕਹਿੰਦੇ ਵੀ ਸੌ ਪਰਸੈਂਟ ਹੀ ਚੀਜ਼ ਆਪਾਂ ਨੂੰ ਜਿਹੜੀ ਆਪਾਂ ਮੰਗੀਏ ਆਪਾਂ ਨੂੰ ਮਿਲ ਜਾਂਦੀ ਆ। ਕੁਛ ਨਾ ਕੁਛ ਤਾਂ ਮਸਲੇ ਇਹਨਾਂ ਦੇ ਹੱਲ ਕਰੋ, ਕੋਈ ਇਹਨਾਂ ਨੂੰ ਮਨ 'ਚ ਇਹਨਾਂ ਨੂੰ ਠੰਡਕ ਆਵੇ, ਇਹਨਾਂ ਨੂੰ ਪਤਾ ਲੱਗੇ ਵੀ ਹਾਂ।
ਪਰ ਕਿਰਪਾਲ ਜੀ, ਕਿਸਾਨ ਕਹਿੰਦੇ ਨੇ ਕਿ ਸਾਡੇ ਮਸਲੇ ਤਾਂ ਉਦੋਂ ਦੇ ਹੀ ਨੇ ਜੀ, ਉਦੋਂ ਦੇ ਨਵੇਂ ਮਸਲੇ ਬਣੇ ਹੋਏ ਸੀ, ਕੇਂਦਰ ਸਰਕਾਰ ਨੇ ਮੰਨੇ ਜਦੋਂ ਸਾਨੂੰ ਉਠਾਇਆ, ਪਹਿਲਾਂ ਕਿਹਾ ਵੀ ਕੋਈ ਗੱਲ ਨਹੀਂ ਜੀ ਤੁਸੀਂ ਘਰ ਜਾਓ, ਐਮਐਸਪੀ ਹੋਊਗੀ, ਪਰਚੇ ਕੈਂਸਲ ਹੋਣਗੇ, ਕਈ ਗੱਲਾਂ ਉਹਨਾਂ ਨੇ ਆਖੀਆਂ, ਪਰ ਉਹ ਪੂਰੀਆਂ ਨਹੀਂ ਕੀਤੀਆਂ ਕਿ ਤਿੰਨ ਸਾਲ ਅਸੀਂ ਵੇਟ ਕਰੀ ਗਈ, ਕਰਨਗੇ ਕਰਨਗੇ ਕਰਨਗੇ, ਵੀ ਅਸੀਂ ਤਾਂ ਹੁਣ ਮਜਬੂਰਨ ਦੁਬਾਰਾ ਫੇਰ ਸਾਨੂੰ ਚੱਲਣਾ ਪਿਆ ਦਿੱਲੀ ਵੱਲ।
ਇੱਕ ਇਹਨੇ ਨਾ ਸਰਕਾਰ ਬਣਦਿਆਂ ਹੀ ਉਦੋਂ ਚੌਦਾਂ ਦੇ ਵਿੱਚ ਪੰਦਰਾਂ ਪੰਦਰਾਂ ਲੱਖ ਵਾਲਾ ਛੱਡਿਆ ਸੀ ਨਾ, ਉਹੋ ਹੀ ਜੁਮਲੇ ਇਹ ਨੇ ਸਾਨੂੰ ਪਿਛਲੀ ਵਾਰੀ ਦਿੱਤੇ ਆ।
ਜੀ
ਇਹਨਾਂ ਨੂੰ ਪਤਾ ਸੀ ਵੀ ਇੱਕ ਵਾਰੀ ਇਹਨਾਂ ਨੂੰ ਉਠਾ ਦਿਓ ਇੱਥੋਂ, ਉਸ ਤੋਂ ਬਾਅਦ ਇਹ, ਕਿਉਂਕਿ ਇਹ ਬੜਾ ਕੱਟੜ ਆ, ਇਹ ਬਹੁਤ ਜ਼ਿਆਦਾ ਕੱਟੜ ਬੰਦਾ ਹੈ।
ਜੀ।
ਇਹ ਇੱਕ ਪਾਸੇ ਤਾਂ ਦੇਖੋ ਤੁਸੀਂ ਹੁਣ ਸਵਾਮੀਨਾਥਨ ਜਾਣੀ ਕਿਹਾ ਸੀ ਵੀ ਇਹ ਸਵਾਮੀਨਾਥਨ ਨੂੰ ਇੱਕ ਪਾਸੇ ਤਾਂ ਭਾਰਤ ਰਤਨ ਦੇ ਰਿਹਾ, ਦੂਜੇ ਪਾਸੇ ਉਹਦੀਆਂ ਹੀ ਦਿੱਤੀਆਂ ਹੋਈਆਂ ਸਿਫਾਰਸ਼ਾਂ ਜਿਹੜੀਆਂ ਉਹਨੇ ਕੀਤੀਆਂ ਕਿਸਾਨਾਂ ਲਈ ਉਹ ਨਹੀਂ ਦੇ ਰਿਹਾ। ਕੀ ਇਹ ਗੱਲ ਥੋੜ੍ਹੀ ਇਹਦੀ? ਮੈਂ ਤਾਂ ਕਹਿੰਦਾ ਐਸੀ ਬੇਵਕੂਫ ਸਰਕਾਰ ਇੰਡੀਆ ਦੀ ਇਸ ਤੋਂ ਪਹਿਲੋਂ ਨਹੀਂ ਵੇਖੀ ਜਿਹੜੀ ਅੱਜ ਅਸੀਂ ਸਰਕਾਰ ਵੇਖਣ ਡਏ ਹਾਂ, ਇਸ ਤੋਂ ਪਹਿਲੋਂ ਨਹੀਂ ਵੇਖੀ।
ਬਿਲਕੁਲ, ਸੈਂਟਰ ਸਰਕਾਰ ਦੀ ਨਿਖੇਧੀ ਕਰਦੇ ਨੇ ਸਾਬਕਾ ਸੈਨਿਕ ਵੀ, ਸਾਬਕਾ ਸੈਨਿਕ ਪੂਰੀ ਟੀਮ ਸਮੇਤ ਪਹੁੰਚੇ ਨੇ। ਕਿਵੇਂ ਦੇਖਦੇ ਹੋ ਜੀ ਜਿਹੜਾ ਮਾਹੌਲ ਹੈ ਇੱਥੇ, ਸਾਰਾ ਸਿਸਟਮ ਆ, ਕਿਵੇਂ ਲੱਗਦਾ ਤੁਹਾਨੂੰ?
ਦੇਖੋ ਜੀ, ਮਾਹੌਲ ਬਹੁਤ ਗਮਗੀਨ ਹੈ ਤੇ ਇਹਨਾਂ ਦੇ ਹੌਸਲੇ ਬੁਲੰਦ ਹੈ। ਇਹ ਕਹਿੰਦੇ, ਇਹ ਵੀ ਕਹਿੰਦੇ ਆ, ਅਸੀਂ ਵੀ ਕਹਿੰਦੇ ਆ ਕਿ ਅਸੀਂ ਜ਼ਰੂਰ ਦਿੱਲੀ ਜਾਵਾਂਗੇ, ਪਰ ਅਸਲ ਦੇ ਵਿੱਚ ਕੀ ਹੈ ਕਿ ਸਰਕਾਰ ਆ ਜਿਹੜੀ ਸਾਡੀ, ਇਹ ਬਿਲਕੁਲ ਨਿਕੰਮੀ ਸਰਕਾਰ ਹੈ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਜਿਹੜੇ ਹੈਗੇ ਪੰਦਰਾਂ ਲੱਖ ਵਾਲਾ ਜਾਂ ਹੋਰ ਇਹਨਾਂ ਨੇ ਜੁਮਲੇ ਹੀ ਦਿੱਤੇ ਆ, ਅੱਜ ਵੀ ਇਹ ਜੁਮਲੇ ਦੇ ਰਹੇ ਆ। ਅੱਜ ਸਾਡੇ ਦੇਸ਼ ਦੀ ਤਰਾਸਦੀ ਹੈ ਕਿ ਜਿਹੜੇ ਲੋਕ ਹੈ, ਜਿਹੜੇ ਮਾਲਕ ਹੈ, ਉਹ ਸੜਕਾਂ ਤੇ ਬੈਠੇ ਭੀਖ ਮੰਗਦੇ ਆ ਕਿ ਮੈਨੂੰ ਐਮ ਐਸ ਪੀ ਦੇ ਦੇ, ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ, ਤੇ ਜਿਹੜਾ ਨੌਕਰ ਆ ਉਹ ਤੈਅ ਕਰਦਾ ਕਿ ਮੈਂ ਤੈਨੂੰ ਖੰਡ ਦੇਣੀ ਹੈ, ਮੈਂ ਤੈਨੂੰ ਪੱਤੀ ਦੇਣੀ ਹੈ। ਅਸਲ ਦੇ ਵਿੱਚ ਸਾਨੂੰ ਲੱਗੀ ਤਾਂ ਪਾਣੀ ਦੀ ਪਿਆਸ ਹੈ, ਇਹ ਕਹਿੰਦੇ ਨਹੀਂ ਜੀ ਤੁਹਾਨੂੰ ਪਾਣੀ ਨਹੀਂ ਦੇਣਾ, ਤੁਸੀਂ ਰੋਟੀ ਹੋਰ ਖਾਓ। ਜਦੋਂ ਰੋਟੀ ਦੀ ਭੁੱਖ ਲੱਗੀ ਆ ਤਾਂ ਕਹਿੰਦੇ ਨਹੀਂ ਜੀ ਪਾਣੀ ਪੀ ਕੇ ਕੰਮ ਚਲਾਓ। ਅਸਲ ਦੇ ਵਿੱਚ ਇਹੀ ਹੈ ਕਿ ਮੈਂ ਲੋਕਾਂ ਨੂੰ ਇੱਕ ਅਪੀਲ ਕਰਦਾ ਕਿ ਖੁਦ ਲੋਕੋ ਖੁਦ ਉੱਠੋ, ਜਿਵੇਂ ਆ ਉੱਠੇ ਆ ਕਿਸਾਨ, ਇਹਨਾਂ ਨੂੰ ਤੁਸੀਂ ਕੁਰਸੀਆਂ ਤੋਂ ਲਾਹੋ, ਖੁਦ ਚੰਗੇ ਬੰਦੇ ਕੁਰਸੀਆਂ ਤੇ ਬਿਰਾਜਮਾਨ ਕਰੋ, ਤਾਂ ਕਰਕੇ ਹੱਲ ਹੋ ਸਕਦਾ, ਨਹੀਂ ਤਾਂ ਤੁਹਾਡਾ ਹੱਲ ਨਹੀਂ ਹੋ ਸਕਦਾ। ਇਹ ਸਾਡੀ ਮਜਬੂਰੀ ਹੈ। ਅਸੀਂ ਸਾਡੇ ਆਮ ਲੋਕ ਕੀ ਕਹਿ ਦਿੰਦੇ ਆ, ਮੈਂ ਪਿਛਲੀ ਵਾਰੀ ਇੱਕ ਪਿੰਡ ਦੇ ਵਿੱਚ ਗਿਆ ਤਾਂ ਉੱਥੇ ਕਹਿੰਦੇ ਵੀ ਨਹੀਂ ਜੀ ਸਾਡੇ 'ਚ ਤਾਂ ਕੋਈ ਇਮਾਨਦਾਰੀ ਹੈ ਨਹੀਂ। ਤਾਂ ਅੱਜ ਮੈਂ ਸਭ ਨੂੰ ਕਹਿਣਾ ਚਾਹੁੰਦਾ ਕਿ ਇਮਾਨਦਾਰ ਬਣਨਾ ਤੁਹਾਡੀ ਮਜਬੂਰੀ ਬਣੀ ਖੜੀ ਹੈ। ਅਸੀਂ ਕਦੋਂ ਕੁ ਤੱਕ ਬੇਈਮਾਨੀ ਦੇ ਸਹਾਰੇ ਚੱਲਾਂਗੇ ਜਾਂ ਕਦੋਂ ਕੁ ਤੱਕ ਅਸੀਂ ਇੱਕ ਦੂਜੇ ਨੂੰ ਬੇਈਮਾਨ ਕਹਿ ਕੇ ਇੱਕ ਦੂਜੇ ਦੇ ਉੱਪਰ ਅਸੀਂ ਇਹ ਥੋਪਦੇ ਰਹਾਂਗੇ? ਤੁਹਾਨੂੰ ਇਮਾਨਦਾਰ ਬਣਨਾ ਪੈਣਾ, ਇਮਾਨਦਾਰ ਬਣ ਕੇ ਤੁਹਾਨੂੰ ਇਮਾਨਦਾਰ ਕੁਰਸੀਆਂ ਤੇ ਬੈਠਣਾ ਪੈਣਾ, ਤਾਂ ਤੁਹਾਡਾ ਹੱਲ ਹੈ, ਨਹੀਂ ਤਾਂ ਤੁਸੀਂ ਐਦਾਂ ਹੀ ਰੁਲਦੇ ਰਹੋਗੇ, ਇੱਕ ਮਾਲਕ ਹੋ ਕੇ ਸੜਕਾਂ ਤੇ ਬੈਠੇ ਭੀਖ ਮੰਗਦੇ ਰਹੋਗੇ। ਤੇ ਉਹ ਕੁਰਸੀਆਂ ਦੇ ਵਿੱਚ ਬੈਠ ਕੇ, ਮੈਂ ਪਿਛਲੇ ਇੱਕ ਅੰਦੋਲਨ ਦੀ ਗੱਲ ਕਰ ਲੈਂਦਾ, ਇਹਨਾਂ ਨੇ ਕਿਸਾਨਾਂ ਨੇ ਥੋੜ੍ਹਾ ਚਿਰ ਜਦੋਂ ਆਪਣਾ ਛੇ ਸੱਤ ਕੁ ਮਹੀਨੇ ਅੱਠ ਕੁ ਮਹੀਨੇ ਅੰਦੋਲਨ ਚੱਲਿਆ ਤਾਂ ਇਹ ਕਹਿੰਦੇ ਜੀ ਅਸੀਂ ਅੱਠ ਸੌ ਕਰੋੜ ਦਾ ਟੋਲ ਪਲਾਜ਼ੇ ਬੰਦ ਕਰਕੇ ਸਰਕਾਰ ਨੂੰ ਘਾਟਾ ਦੇਤਾ।
ਉਸ ਤੋਂ ਬਾਅਦ ਜਦੋਂ ਕਿਸਾਨੀ ਅੰਦੋਲਨ ਦਿੱਲੀ ਤੋਂ ਵਾਪਸ ਆਇਆ ਤਾਂ ਇਹਨਾਂ ਦੇ ਅੰਕੜੇ ਕਹਿੰਦੇ ਸੀ ਅਸੀਂ ਤੇਰਾਂ ਹਜ਼ਾਰ ਕਰੋੜ ਦਾ ਮਤਲਬ ਘਾਟਾ ਦਿੱਤਾ ਸਰਕਾਰ ਨੂੰ ਟੋਲ ਪਲਾਜ਼ੇ ਬੰਦ ਕਰਕੇ। ਪਰ ਕਿਸੇ ਨੂੰ ਇਹ ਨਹੀਂ ਪਤਾ ਕਿ ਮੋਦੀ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦੇ ਨਾਲ ਮਿਲ ਕੇ ਤੁਹਾਡਾ ਡੀਜ਼ਲ, ਪੈਟਰੋਲ, ਗੈਸ ਮਹਿੰਗੀ ਕਰਕੇ ਤੁਹਾਡੀਆਂ ਜੇਬਾਂ ਦੇ ਵਿੱਚੋਂ ਚਾਰ ਲੱਖ ਕਰੋੜ ਰੁਪਈਆ ਕੱਢ ਲਿਆ। ਉਹ ਕਿਸੇ ਨੂੰ ਪਤਾ?
ਜਾਣੀ ਕਿ ਭਰਪਾਈ ਕਰ ਲਈ ਪੂਰਾ ਉਹ ਤਾਂ ਜਿਹੜਾ ਹੋਇਆ ਸੀ ਸਿਸਟਮ
ਭਰਪਾਈ ਨਹੀਂ ਕੀਤੀ ਜੀ, ਚਾਰ ਸੌ ਗੁਣਾ ਵੱਧ, ਚਾਰ ਸੌ ਗੁਣਾ ਵੱਧ ਤੁਹਾਨੂੰ ਲੁੱਟਿਆ ਤੇ ਅਸੀਂ ਖੁਸ਼ ਹੁੰਨੇ ਆ ਜੀ ਅਸੀਂ ਟੋਲ ਪਲਾਜ਼ੇ ਬੰਦ ਕਰਤੇ।
ਜੀ।
ਅਸਲ ਦੇ ਵਿੱਚ ਤੁਹਾਨੂੰ ਜ਼ਰੂਰਤ ਹੈ ਉਹਨਾਂ ਦੀਆਂ ਕੁਰਸੀਆਂ ਤੇ ਬੈਠਣ ਦੀ, ਤੁਹਾਨੂੰ ਜ਼ਰੂਰਤ ਹੈ ਇੱਕ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲਿਆਉਣ ਦੀ। ਅਸਲ ਦੇ ਵਿੱਚ ਸਾਡੇ ਲੋਕਾਂ ਦੀ ਇੱਕ ਫਿਤਰਤ ਹੈ, ਜਿਹੜੀ ਗੱਲ ਅੰਮ੍ਰਿਤਪਾਲ ਕਰ ਗਿਆ ਉਹ ਸਰਕਾਰਾਂ ਨੂੰ ਪਸੰਦ ਨਹੀਂ, ਜਿਹੜੀ ਗੱਲ ਦੀਪ ਸਿੱਧੂ ਕਰ ਗਿਆ ਉਹ ਸਰਕਾਰਾਂ ਨੂੰ ਪਸੰਦ ਨਹੀਂ, ਤੇ ਜਿਹੜੀ ਲੋਕ ਸਾਡੇ ਵਰਗੇ ਕੋਈ ਨਾਰਮਲ ਗੱਲ ਕਹਿੰਦੇ ਆ ਉਹ ਸਾਡੇ ਲੋਕਾਂ ਦੇ ਸਮਝ ਨਹੀਂ ਆਉਂਦੀ।
ਠੀਕ ਹੈ, ਬਿਲਕੁਲ। ਹੁਣ ਕਿਸਾਨ ਜਦੋਂ ਦੇ ਇੱਥੇ ਪਹੁੰਚੇ ਨੇ, ਇੱਕ ਪਾਸੇ ਤਾਂ ਟੇਬਲ ਟਾਕ ਦੀ ਗੱਲ ਹੋ ਰਹੀ ਹੈ, ਸਰਕਾਰ ਕਹਿ ਰਹੀ ਹੈ ਗੱਲਬਾਤ ਕਰੋ, ਮਸਲੇ ਗੱਲਬਾਤ ਨਾਲ ਹੱਲ ਹੋਣਗੇ, ਤੇ ਦੂਜੇ ਪਾਸੇ ਇੱਥੇ ਤੁਸੀਂ ਹੁਣ ਵੀ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਅਥਰੂ ਗੈਸ ਦੇ ਗੋਲੇ ਲਗਾਤਾਰ ਵਰਾਏ ਜਾ ਰਹੇ ਨੇ। ਆਵਾਜ਼ ਸੁਣ ਰਹੀ ਹੈ ਤੁਹਾਨੂੰ ਵੀ, ਤੁਸੀਂ ਪਹੁੰਚੋ।
ਬਿਲਕੁਲ ਇਹ ਕੋਈ ਪਾਕਿਸਤਾਨ ਨਹੀਂ ਹੈ, ਇਹ ਇੰਡੀਆ ਹੈ। ਇਹਦੇ ਵਿੱਚ ਅਸੀਂ ਵੀ ਫੌਜ ਦੇ ਵਿੱਚ ਨੌਕਰੀ ਕੀਤੀ ਆ। ਜਦੋਂ ਅਸੀਂ ਨੌਕਰੀ ਕਰਦੇ ਹਾਂ ਉੱਥੇ ਸਭ ਤੋਂ ਪਹਿਲਾਂ ਕਿਹਾ ਜਾਂਦਾ, ਦੇਖੋ ਦੋ ਤਰ੍ਹਾਂ ਦੀ ਲੜਾਈ ਹੁੰਦੀ ਆ, ਇੱਕ ਪਾਕਿਸਤਾਨ ਨਾਲ ਸਾਡੀ ਸਿੱਧੀ ਲੜਾਈ ਆ, ਚਾਹੇ ਉਹਨਾਂ ਦੇ ਗੋਲੀ ਵੀ ਮਾਰੋ ਉਹ ਵੀ ਕਿਸੇ ਦਾਇਰੇ 'ਚ ਰਹਿ ਕੇ ਮਾਰੀ ਜਾਂਦੀ ਹੈ। ਇਹ ਸਾਡੇ ਆਪਣੇ ਭਰਾ ਨੇ। ਇੱਕ ਅਸੀਂ ਉਹਨੂੰ ਕਹਿ ਦਿੰਦੇ ਹਾਂ ਕਿ ਜਦੋਂ ਸਾਡੇ 'ਚ ਕੋਈ ਅੱਤਵਾਦੀ ਬਣ ਜਾਂਦਾ ਅਸੀਂ ਕਹਿੰਦੇ ਉਹ ਸਾਡਾ ਹੀ ਭਰਾ ਭੁੱਲਿਆ ਹੋਇਆ, ਰਸਤਾ ਭੁੱਲਿਆ ਹੋਇਆ, ਪਰ ਇਹ ਰਸਤਾ ਨਹੀਂ ਭੁੱਲੇ, ਆਪਣੇ ਹੱਕ ਮੰਗਣ ਜਾ ਰਹੇ ਆ। ਇੱਕ ਸਾਡਾ ਜਮਹੂਰੀ ਹੱਕ ਹੈ, ਅਸੀਂ ਹੱਕ ਦੇ ਤਹਿਤ ਉਹਨੂੰ ਹੱਕ ਨੂੰ ਆਪਦੇ ਨੂੰ ਵਰਤਦੇ ਹੋਏ ਦਿੱਲੀ ਜਾਣਾ ਚਾਹੁੰਦੇ ਹਾਂ। ਅਸੀਂ haryana ਸਰਕਾਰ ਨੂੰ ਤਾਂ ਕੁਝ ਕਹਿੰਦੇ ਹੀ ਨਹੀਂ, ਅਸੀਂ ਤਾਂ ਹਰਿਆਣੇ ਦੇ ਵਿੱਚ ਦੀ ਜਦੋਂ ਇੱਕ ਦੇਸ਼ ਹੈ ਉਹਦੇ ਵਿੱਚ ਦੀ ਅਸੀਂ ਸੜਕ ਦੇ ਉੱਤੋਂ ਦੀ ਲੰਘ ਕੇ ਜਾਣਾ, ਪਰ ਜੇ ਇਹ ਕਹਿਣਗੇ ਤਾਂ ਫਿਰ ਇਹਨਾਂ ਨੇ ਇਹ ਖਾਲਿਸਤਾਨ ਦੀ ਇੱਕ ਨੀਂਹ ਪੱਥਰ ਆਪਣਾ ਰੱਖਤਾ ਹੈ ਰੋਕਾਂ ਲਾ ਕੇ, ਫਿਰ ਇੱਧਰ ਸਾਡਾ ਖਾਲਿਸਤਾਨ ਹੋ ਗਿਆ, ਉਧਰ ਤੁਸੀਂ ਆਪਣਾ ਹਿੰਦੁਸਤਾਨ ਰੱਖ ਲਓ।
ਬਿਲਕੁਲ, ਹੁਣ ਗੋਲੇ ਕਾਫੀ ਵਰਾਏ ਜਾ ਰਹੇ ਨੇ, ਇੱਥੇ ਵੀ ਆ ਸਕਦਾ ਗੋਲਾ, ਇੱਥੇ ਵੀ ਅਥਰੂ ਗੈਸ ਆ ਸਕਦੀ।
ਬਿਲਕੁਲ ਆ ਸਕਦਾ। ਉਹੀ ਮੈਂ ਕਹਿਣਾ ਕਿ ਇਹ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਇਹ ਇਸ ਤਰ੍ਹਾਂ ਸਾਡੇ ਆਪ ਦੇ ਲੋਕਾਂ ਦੇ ਉੱਪਰ ਹੀ, ਜਿਹੜੇ ਭਾਰਤ ਦੇ ਨਾਗਰਿਕ ਹੈ ਉਹਨਾਂ ਦੇ ਉੱਪਰ ਇਹ ਗੋਲੇ ਚਲਾਉਣ ਜਾਂ ਅਥਰੂ ਗੈਸ ਸਿੱਟਣ। ਉਹ ਉਦੋਂ ਹੁੰਦਾ ਜਦੋਂ ਕੋਈ ਹਿੰਸਾ ਭੜਕੇ ਜਾਂ ਮੰਨ ਲਓ ਜਦੋਂ ਕੋਈ ਸਾਨੂੰ ਖਤਰਾ ਹੋਵੇ। ਇਹ ਤਾਂ ਚੁੱਪਚਾਪ ਸ਼ਾਂਤਮਈ ਨਾਲ ਜਾਣਾ ਚਾਹੁੰਦੇ ਆ ਨਾ, ਫਿਰ ਜਾਣਾ ਕਿਉਂ ਨਹੀਂ, ਜਾਣ ਕਿਉਂ ਨਹੀਂ ਦਿੰਦੇ? ਫਿਰ ਇਹਨਾਂ ਦੀ ਨੀਤ ਦੇ ਵਿੱਚ ਖੋਟ ਹੈ। ਅਸਲ ਦੇ ਵਿੱਚ ਇਹ ਅਡਾਨੀ ਅੰਬਾਨੀ ਦੀ ਸਰਕਾਰ ਹੈ, ਉਹਨਾਂ ਨੂੰ ਕਿਸਾਨਾਂ ਤੋਂ ਖਤਰਾ ਹੈ ਕਿ ਅਡਾਨੀ ਅੰਬਾਨੀ ਨੂੰ ਅਸੀਂ ਦੇਵਾਂਗੇ ਕਿਵੇਂ, ਇਹ ਇਹਨਾਂ ਦੇ ਪਰਦੇ ਖੋਲ੍ਹਦੇ ਆ। ਜੇ ਮੈਂ ਆਪਣੀ ਗੱਲ ਕਰਾਂ, ਮੈਂ ਫੌਜ ਚੋਂ ਪੈਨਸ਼ਨ ਆਉਣ ਤੋਂ ਬਾਅਦ ਮੈਂ ਨੌਕਰੀ ਕਰਦਾ ਸੀ, ਅੱਜ ਮੈਂ ਨੌਕਰੀ ਛੱਡੀ ਆ ਤਾਂ ਮੈਂ ਨੌਕਰੀ ਕਿਉਂ, ਕਿਉਂਕਿ ਮੈਨੂੰ ਕਿਸਾਨਾਂ ਦੇ ਵਿੱਚ ਮਗਰ ਬੈਠ ਕੇ ਮੈਨੂੰ ਅਕਲ ਆਈ ਆ।
ਜੀ
ਤਾਂ ਜਦੋਂ ਮੈਨੂੰ ਅਕਲ ਆਈ ਆ ਤਾਂ ਮੈਂ ਤਾਂ ਹੀ ਅੱਜ ਆਹ ਬੋਲ ਰਿਹਾ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਬੋਲ ਰਿਹਾ।
ਠੀਕ ਹੈ,
ਤੇ ਇੱਥੇ ਹਰ ਇੱਕ ਤਰ੍ਹਾਂ ਮੈਂ ਹਰੇਕ ਭਰਾ ਨੂੰ ਬੇਨਤੀ ਕਰੂੰਗਾ, ਹਰ ਇੱਕ ਨੂੰ ਸੁਣੋ, ਉਹਦੇ ਵਿੱਚੋਂ ਚੰਗੀਆਂ ਚੀਜ਼ਾਂ ਕੱਢੋ, ਚੰਗੀਆਂ ਚੀਜ਼ਾਂ ਕੱਢ ਕੇ ਤੁਸੀਂ ਅੱਗੇ ਜਾਓ। ਤਾਂ ਕਿ ਉਹ ਦੇਖੋ, ਆਹ ਦਿਖਾਇਓ ਇੱਧਰ, ਆਹ ਆਹ ਆਉਂਦਾ ਜਿਹੜਾ ਦਿਖਾਇਓ, ਹਾਂ ਇਹ ਆ ਰਿਹਾ।
ਬਿਲਕੁਲ। ਡਰੋਨ ਦੀਆਂ ਤਸਵੀਰਾਂ ਦਿਖਾਉਣਾ ਕਿ ਡਰੋਨ ਇੱਧਰ ਪੂਰਾ ਕਿਸਾਨਾਂ ਵੱਲ ਆ ਰਿਹਾ ਲਗਾਤਾਰ।
ਹਾਂ।
ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਸਾਬਕਾ ਸੈਨਿਕ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਬਿਲਕੁਲ ਨਜ਼ਦੀਕ ਇੱਥੇ ਡਰੋਨ ਆਇਆ। ਦੇਖੋ ਜੀ ਸਾਹਮਣੇ ਆ ਤੁਹਾਡੇ, ਕਿਵੇਂ ਲੱਗਦਾ ਤੁਹਾਨੂੰ, ਕਿੰਨਾ ਕੁ ਹਮਲਾ ਇਹ haryana ਪੁਲਿਸ ਪ੍ਰਸ਼ਾਸਨ ਉਧਰ ਵੱਲੋਂ?
ਇਹ ਸਰਾਸਰ haryana ਸਰਕਾਰ ਦੀ, ਮੋਦੀ ਸਰਕਾਰ ਦੀ ਗਲਤ ਨੀਤੀ ਹੈ ਤੇ ਮੈਂ ਕਹਿਣਾ ਇੰਡੀਆ ਦੇ ਲੋਕਾਂ ਨੂੰ ਇਹਨਾਂ ਦੀ ਜਿਹੜੀ ਗਲਤ ਨੀਤੀ ਹੈ ਉਹਦੇ ਖਿਲਾਫ ਬੋਲ ਕੇ ਇਹਨਾਂ ਨੂੰ ਕੁਰਸੀ ਤੋਂ ਲਾਹੁਣਾ ਚਾਹੀਦਾ, ਨਹੀਂ ਤਾਂ ਇਹ ਤਾਨਾਸ਼ਾਹ ਸਰਕਾਰ ਆ ਜਿਹੜੀ ਇਹ ਲੋਕਾਂ ਨੂੰ ਬਹੁਤ ਜਿਹੜਾ ਹੈਗਾ ਹੈਰਾਨ ਕਰੂਗੀ। ਤਾਂ ਮੈਂ ਅੱਗੇ ਵੀ ਅਸੀਂ ਜਾਣਾ, ਪਲੀਜ਼।
ਹੁਣ ਇੱਧਰ ਇੱਧਰ ਮਾਹੌਲ ਕਿਵੇਂ ਜਾ ਰਿਹਾ? ਕੀ ਉਧਰ ਤਾਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਅੱਗੇ ਨਹੀਂ ਵਧਣ ਦੇਣਾ, ਕਿਸਾਨ ਕਹਿੰਦੇ ਨੇ ਅਸੀਂ ਸ਼ਾਂਤਮਈ ਪ੍ਰੋਟੈਸਟ ਦਿੱਲੀ ਜਾ ਕੇ ਕਰਨਾ, ਸਾਨੂੰ ਜਾਣ ਦਿਓ, ਉੱਥੇ ਗੱਲ ਲੜੀ ਪਈ ਹੈ ਜੀ।
ਬਿਲ ਬਿਲਕੁਲ ਜਾਣ ਦੇਣਾ ਚਾਹੀਦਾ ਤੇ ਜਾ ਕੇ ਰਹਿਣਗੇ, ਅਸੀਂ ਇਹਨਾਂ ਦਾ ਸਾਥ ਦੇਵਾਂਗੇ, ਨਾਲ ਰਹਾਂਗੇ। ਤੇ ਮੈਂ ਨੌਜਵਾਨਾਂ ਨੂੰ ਤੁਹਾਡੇ ਥਰੂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਇਹ ਅੱਥਰੂ ਗੈਸ ਦਾ ਗੋਲਾ ਆਉਂਦਾ, ਜਦ ਤੱਕ ਉਹ ਫੁੱਟਦਾ ਨਹੀਂ, ਜਦ ਤੱਕ ਉਹ ਆਵਾਜ਼ ਨਹੀਂ ਕਰਦਾ, ਤਦ ਤੱਕ ਗੋਲੇ ਨੂੰ ਹੱਥ ਨਾ ਪਾਉਣ।
ਠੀਕ ਹੈ,
ਜਦੋਂ ਗੋਲਾ ਫਟ ਜਾਂਦਾ, ਉਸ ਤੋਂ ਬਾਅਦ ਉਹਦੇ ਤੇ ਗਿੱਲੀ ਬੋਰੀ ਪਾ ਕੇ ਉਹਨੂੰ ਉਹਨੂੰ ਦਬਾਇਆ ਜਾਵੇ ਉੱਥੇ, ਤੇ ਨਹੀਂ ਤਾਂ ਉਹ ਤੁਹਾਨੂੰ ਨੁਕਸਾਨ ਕਰ ਸਕਦਾ। ਆਪਣੀਆਂ ਅੱਖਾਂ ਦੇ ਬਚਾਓ ਲਈ ਗਿੱਲਾ ਰੁਮਾਲ ਰੱਖਣ ਤਾਂ ਕਿ ਅੱਖਾਂ ਨੂੰ ਜ਼ਿਆਦਾ ਨੁਕਸਾਨ ਨਾ ਹੋਵੇ, ਥੋੜ੍ਹਾ ਬਹੁਤਾ ਨੁਕਸਾਨ ਹੋਊਗਾ, ਬਾਕੀ ਡਰਨ ਦੀ ਜ਼ਿਆਦਾ ਜ਼ਰੂਰਤ ਨਹੀਂ।
ਬਿਲਕੁਲ ਜੀ। ਸਾਬਕਾ ਸੈਨਿਕ ਨੇ ਜਿਹੜੇ, ਉਹਨਾਂ ਨੇ ਆਪਣੇ ਪੁਆਇੰਟ ਦੱਸੇ ਨੇ ਕਿ ਕਿਸ ਤਰ੍ਹਾਂ ਅੱਥਰੂ ਗੈਸ ਦੇ ਜਦੋਂ ਗੋਲੇ ਆਉਂਦੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਡਿਸਚਾਰਜ ਕੀਤਾ ਜਾ ਸਕਦਾ। ਸੋ ਲਗਾਤਾਰ ਹੁਣ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਨੇ ਕਿ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਡਰੋਨ ਰਾਹੀਂ ਸੁੱਟੇ ਜਾ ਰਹੇ ਨੇ ਅਤੇ ਲਗਾਤਾਰ ਇੱਥੇ ਜਥੇਬੰਦਕ ਆਗੂ ਵੀ ਪਹੁੰਚ ਰਹੇ ਨੇ। shambhu border ਤੋਂ ਅਮਨਦੀਪ ਸਿੰਘ ਮਾਝਾ ਨਾਲ ਆਕਾਸ਼ ਮਾਹੀ, Central Punjab TV.